ਬਾਈ ਸਤਿ ਸ਼੍ਰੀ ਅਕਾਲ ਸਾਰੇ ਮੇਰੇ ਭਰਾਵਾਂ ਨੂੰ, Babu Thind Pigeon club ਵੱਲੋਂ ਸਾਰਿਆਂ ਨੂੰ ਵੀ ਸਤਿ ਸ਼੍ਰੀ ਅਕਾਲ। ਅੱਜ ਹੀ ਦਿਖਾਉਣੇ ਆ ਤੁਹਾਨੂੰ ਆਪਣੇ ਕਬੂਤਰ ਬਦਾਮਾਂ ਵਾਲੇ ਜਿਹੜੇ ਬਾਜ਼ੀਆਂ ਛੱਡਨੇ ਆ, ਉਹ ਕਬੂਤਰ ਦਿਖਾਉਣੇ ਆਪਾਂ। ਤੇ ਆਜੋ ਕਬੂਤਰਾਂ ਨੂੰ ਬਦਾਮ ਵੀ ਪਾਉਣੇ ਆ। ਤੇ ਥਿੰਦ ਸਾਹਿਬ ਹੁਣੇ ਹੁਣੇ ਬਦਾਮ ਟੁੱਕ ਕੇ ਪਤਾ ਨਹੀਂ ਉੱਧਰ ਚੱਲ ਗਏ, ਆਉਂਦੇ ਆ ਉਹ ਵੀ ਉਹਦਾ ਕਰਾਉਣੇ ਗੱਲਬਾਤ। ਤੇ ਆਜੋ ਤੁਹਾਨੂੰ ਦਿਖਾਈਏ ਕਬੂਤਰ ਬਾਈ। ਆਓ ਜੀ ਪਾਈਏ ਬਦਾਮ ਇਹਨਾਂ ਨੂੰ।
ਆ ਇੰਨੇ ਕੁ ਕਿੰਨੇ ਕਬੂਤਰਾਂ ਦੇ ਬਦਾਮ ਆ?
ਇਹ ਬਾਈ ਜੀ ਪੰਦਰਾਂ ਸੋਲਾਂ ਕਬੂਤਰਾਂ ਦੇ ਬਦਾਮ ਆ, ਤੇ ਕੁਛ ਹਜੇ ਦਸਾਂ ਬਾਰਾਂ ਦੇ ਟੁੱਕਣ ਵਾਲੇ ਪਏ ਆ। ਉਹ ਆ ਜਿਹੜੀਆਂ ਆਪਾਂ ਨਵੀਆਂ ਕੱਢਣੀਆਂ, ਸਵੇਰੇ ਕੱਢ ਲਈਏ, ਪਰਸੋਂ ਕੱਢ ਲਈਏ, ਜਿਹੜੀਆਂ ਆਹ ਕਬੂਤਰੀਆਂ ਇਹ ਨਵੀਆਂ ਕੱਢਣੀਆਂ ਆਪਾਂ। ਲਾਲ ਦੋਨੋਂ ਸਿੱਧੀਆਂ ਦੀ ਆਹ ਮਾਦੀ ਬੈਠੀ ਆ, ਆਹ ਕੱਢੀਆਂ ਕੱਲ, ਇੱਕ ਇਹ ਹੈ, ਇੱਕ ਆਹ ਹੈ। ਲਓ ਜੀ ਆਹ ਕਬੂਤਰ ਆਪਣਾ ਫੇਵਰੇਟ ਆ ਜਿਹੜਾ, ਤੇ ਇਹਨੂੰ ਵਿਚਾਰੇ ਨਾਲ ਬਹੁਤ ਧੱਕਾ ਹੋਇਆ, ਲਗੜ ਨੇ ਇੰਨੇ ਖੰਭ ਪੱਟਤੇ ਇਹਦੇ। ਆਹ ਦੇਖ ਲਓ, ਆਹ ਮੈਂ ਰੰਗ ਲਾਇਆ ਸੀ ਉਧਰ, ਮੈਂ ਕਿਹਾ ਚੱਲ ਉੱਚਾ ਉੱਡਦਾ ਰੰਗ ਲਾ ਦਈਏ, ਤੇ ਰੰਗ ਅੱਧਾ ਪੱਟਤਾ ਲਗੜ ਨੇ। ਉੱਡਿਆ ਤਾਂ ਬਹੁਤ ਬੈਠਾ ਤਾਂ ਸ਼ਾਮ ਨੂੰ ਹੀ, ਲਗੜ ਨੇ ਪੱਟਤਾ ਸੀ ਦਸ ਕੁ ਵਜੇ, ਬੈਠਾ ਤਾਂ ਸ਼ਾਮ ਨੂੰ, ਮੈਂ ਹੁਣ ਬੰਦ ਕਰ ਲਿਆ। ਮੈਂ ਕਾਹਦੇ ਹੱਥੇ। ਇਹ ਵੀ ਕਬੂਤਰ ਆਈ ਇਦਾਂ ਹੀ ਸੀ, ਇਹ ਬਾਈਆਂ ਦਾ ਦੇ ਦਈਏ ਆਪਾਂ, ਉੱਥੇ ਸਿੱਧਾ ਕਰ ਲਈਏ ਇੱਕ ਹੋਰ ਪਿੰਡ। ਮੈਂ ਕਿਹਾ ਯਾਰ ਨਹੀਂ ਦੇਣਾ ਮੈਂ। ਇਹ ਕਬੂਤਰ ਵੀ ਟੌਪ ਦਾ ਹੀ ਹੈ ਜਮਾਂ, ਸਕੇ ਭਾਈ ਆ ਦੋਵੇਂ। ਉਹਦਾ ਨਾਂ ਰੱਖਿਆ ਪੱਪੂ, ਇਹਦਾ ਨਾਂ ਰੱਖਿਆ ਪਤੰਗੀ। ਇਹ ਪਤੰਗੀ ਆ, ਇਹ ਪਤੰਗ ਨੂੰ ਉੱਥੇ ਹੀ ਖੜਾ ਰਹਿੰਦਾ ਇੱਕ ਥਾਂ ਜਿੱਥੇ ਉੱਡਦਾ, ਭਾਵੇਂ ਨਾ ਪਾਸੇ ਜਾਵੇ ਨਾ ਕਿਤੇ ਹੋਰ ਜਾਵੇ, ਇੱਕ ਥਾਂ ਹੀ ਉੱਡਦਾ। ਇਹ ਕਬੂਤਰ ਆਪਣਾ ਆਹ ਕਬੂਤਰ ਅੱਜ ਉੱਡਿਆ ਬਹੁਤ, ਦੂਜੀ ਦੂਜੀ ਵਾਰੀ ਸੀ ਅੱਜ ਦੀ। ਹੁਣ ਹੁਣ ਬੈਠਾ ਜੀ, ਤੜਕੇ ਛੇ ਵਜੇ ਦੇ ਕੱਢੇ ਆ, ਹੁਣ ਬੈਠਾ ਜੀ। ਹੁਣ ਇੱਕ ਕਾਂ ਤਾਂ ਇੱਕ ਟੂਸਾ ਆ ਬਗਲਾ, ਤੇ ਇੱਕ ਆਪਾਂ ਲਾਈਵ ਵਾਲਾ ਚਲਾਇਆ ਜੀ ਆਪਣਾ ਕੰਮ, ਤੇ ਦਸ ਤਰੀਕ ਨੂੰ ਕਰਾਂਗੇ ਲਾਈਵ ਆਪਾਂ ਤਿਗੜੀ ਪਿੰਡ, ਤੇ ਪੰਦਰਾਂ ਨੂੰ ਕਰਾਂਗੇ ਜੀ ਆਪਾਂ ਆਦਮੀ। ਤੇ ਸਾਰੇ ਮੇਰੇ ਭਰਾ ਲਾਈਕ ਕਮੈਂਟ ਸ਼ੇਅਰ ਕਰੋ। ਆ ਆਪਣੇ ਕਬੂਤਰ ਇਹ ਸਿੱਧੇ ਕਰ ਲਏ ਆ। ਆ ਤਾਂ ਹੁਣੇ ਬੈਠਾ, ਅੱਜ ਦੂਜੀ ਵਾਰੀ ਸੀ। ਆਹ ਕਬੂਤਰ ਆ ਬੈਠਾ, ਇਹ ਹੁਣੇ ਬੈਠਾ। ਤੇ ਆਹ ਕਬੂਤਰ ਵੀ ਅੱਜ ਘੰਟਾ ਡੂਢ ਘੰਟਾ ਲਾਇਆ, ਲਾ ਕੇ ਆਏ ਜੀ ਦੋ ਘੰਟੇ। ਆਹ ਤਿੰਨ ਦਿਨਾਂ ਤੋਂ ਆਇਆ। ਤੇ ਆਹ ਕਬੂਤਰ ਜੀ ਆਪਣਾ ਫੇਵਰੇਟ ਕਬੂਤਰ ਆ ਜੀ, ਆ ਬੈਠਾ ਜੀ।
ਫੇਰ।
ਲਓ ਜੀ, ਆਹ ਕਬੂਤਰ ਆਪਣਾ ਫੇਵਰੇਟ ਆ ਜਿਹੜਾ, ਤੇ ਇਹਨੂੰ ਵਿਚਾਰੇ ਨਾਲ ਬਹੁਤ ਧੱਕਾ ਹੋਇਆ, ਲਗੜ ਨੇ ਇੰਨੇ ਖੰਭ ਪੱਟਤੇ ਇਹਦੇ। ਆਹ ਦੇਖ ਲਓ, ਆ ਮੈਂ ਰੰਗ ਲਾਇਆ ਸੀ ਉਧਰ, ਮੈਂ ਕਿਹਾ ਚੱਲ ਉੱਚਾ ਉੱਡਦਾ ਰੰਗ ਲਾ ਦਈਏ, ਤੇ ਰੰਗ ਅੱਧਾ ਪੱਟਤਾ ਲਗੜ ਨੇ। ਉੱਡਿਆ ਤਾਂ ਬਹੁਤ, ਬੈਠਾ ਤਾਂ ਸ਼ਾਮ ਨੂੰ ਹੀ, ਲਗੜ ਨੇ ਪੱਟਤਾ ਸੀ ਦਸ ਕੁ ਵਜੇ, ਬੈਠਾ ਤਾਂ ਸ਼ਾਮ ਨੂੰ। ਮੈਂ ਹੁਣ ਬੰਦ ਕਰ ਦਿਆ, ਮੈਂ ਕਾਹਦੇ ਹੱਥੇ। ਇਹ ਵੀ ਕਬੂਤਰ ਆਈ ਇਦਾਂ ਹੀ ਸੀ, ਇਹ ਬਾਈਆਂ ਦਾ ਦੇ ਦੀ ਆਪਾਂ ਉੱਥੇ ਸਿੱਧਾ ਕਰ ਲਈਏ ਹੋਰ ਪਿੰਡ। ਮੈਂ ਕਿਹਾ ਯਾਰ ਨਹੀਂ ਦੇਣਾ ਮੈਂ। ਇਹ ਕਬੂਤਰ ਵੀ ਟੌਪ ਦਾ ਹੀ ਹੈ ਜਮਾਂ, ਸਗੇ ਭਾਈ ਆ ਦੋਵੇਂ। ਉਹਦਾ ਨਾਂ ਰੱਖਿਆ ਪੱਪੂ, ਇਹਦਾ ਨਾਂ ਰੱਖਿਆ ਪਤੰਗੀ। ਇਹ ਪਤੰਗੀ ਆ, ਇਹ ਪਤੰਗ ਨੂੰ ਉੱਥੇ ਹੀ ਖੜਾ ਰਹਿੰਦਾ ਇੱਕ ਤਾਂ ਜਿੱਥੇ ਉੱਡਦਾ, ਭਾਵੇਂ ਨਾ ਪਾਸੇ ਜਾਵੇ ਨਾ ਕਿਤੇ ਹੋਰ ਜਾਵੇ, ਇੱਕ ਤਾਂ ਹੀ ਉੱਡਦਾ। ਇਹ ਕਬੂਤਰ ਆਪਣਾ। ਆਹ ਕਬੂਤਰ ਅੱਜ ਉੱਡਿਆ ਬਹੁਤ, ਦੂਜੀ ਦੂਜੀ ਵਾਰੀ ਸੀ ਅੱਜ ਦੀ। ਹੁਣ ਹੁਣ ਬੈਠਾ ਜੀ, ਤੜਕੇ ਛੇ ਵਜੇ ਦੇ ਕੱਢੇ ਆ, ਹੁਣ ਬੈਠਾ ਜੀ। ਹੁਣ ਇੱਕ ਕਾਂ ਤਾਂ ਇੱਕ ਟੂਸਾ ਆ ਬਗਲਾ, ਤੇ ਇੱਕ ਆਪਾਂ ਲਾਈਵ ਵਾਲਾ ਚਲਾਇਆ ਜੀ ਆਪਣਾ ਕੰਮ, ਤੇ ਦਸ ਤਰੀਕ ਨੂੰ ਕਰਾਂਗੇ ਲਾਈਵ ਆਪਾਂ ਤਿਗੜੀ ਪਿੰਡ, ਤੇ ਪੰਦਰਾਂ ਨੂੰ ਕਰਾਂਗੇ ਜੀ ਆਪਾਂ ਆਦਮੀ। ਤੇ ਸਾਰੇ ਮੇਰੇ ਭਰਾ ਲਾਈਕ ਕਮੈਂਟ ਸ਼ੇਅਰ ਕਰੋ।
ਕੀ ਹਾਲ ਨੇ ਮੇਰੇ ਸੱਜਣੋ? ਸਾਰਿਆਂ ਨੂੰ ਸਤਿ ਸ੍ਰੀ ਅਕਾਲ ਬਈ Babu thind ਵੱਲੋਂ। ਤੇ ਅੱਜ ਆਪਾਂ ਵੀਰ ਇੱਕ ਵੀਡੀਓ ਫੇਰ ਬਣਾਉਂਦੇ ਆ ਕੋਈ ਪੈਂਤੀ ਚਾਲੀ ਮਿੰਟਾਂ ਦੀ। ਬਾਕੀ ਉਧਰਲੇ ਘਰੇ ਦਿਲਸ਼ਾਨ ਗਿਆ ਸੀਗਾ ਤੇ ਮੈਂ ਤਾਂ ਹਜੇ ਆਇਆ ਹੀ ਆ ਉਧਰੋਂ ਹੁਣੀ। ਤੇ ਆਪਾਂ ਨਵੇਂ ਕਬੂਤਰ ਆਪਣੇ ਜਿਹੜੇ ਜਾਂ ਆਪਾਂ ਕੀ ਹੁਣ ਮੰਨ ਲਾ ਕਰਨਾ ਹੁਣ, ਤੇ ਤੁਹਾਨੂੰ ਵਿਖਾਉਂਦੇ ਆ ਕੋਈ ਜਾਨਵਰ। ਤੇ ਬਾਕੀ ਤੁਸੀਂ ਪਿਛਲੀ ਵੀਡੀਓ ਨੂੰ ਬਹੁਤ ਪਿਆਰ ਦਿੱਤਾ, ਧੰਨਵਾਦ ਵੀਰ ਸਾਰਿਆਂ ਦਾ। ਤੇ ਬਾਕੀ ਕਈ ਵੀਰਾਂ ਦੇ ਕਮੈਂਟ ਵੀ ਆਏ ਸੀਗੇ ਵਿੱਚ ਹਨਾ ਵੀ ਥਿਨਰ ਕਿਹੜਾ ਏ ਡਾਈ ਪੱਥਰ ਡਾਈ ਵਾਲੀ 'ਚ। ਤੇ ਵੀਰੇ ਉਹ ਥਿਨਰ ਮਨਿਆਰੀ ਵਾਲੀ ਦੁਕਾਨ ਤੋਂ ਮਿਲ ਜਾਂਦਾ ਹੈ, ਉਹ ਥਿਨਰ ਲੈ ਲਵੇ ਨੌ ਪਾਲਸ਼ ਵਾਲਾ, ਠੀਕ ਹੈ ਵੀਰੇ। ਉਹ ਥਿਨਰ ਆ ਤੇ ਸ਼ੈਂਪੂ ਆ ਤੇ ਪੱਥਰ ਡਾਈ ਆ ਤੇ ਸਪਰੇਟ ਆ ਵੀਰੇ, ਠੀਕ ਆ। ਇਹ ਚਾਰੇ ਚੀਜ਼ਾਂ ਵੀਰੇ ਪਾ ਕੇ ਥੋੜ੍ਹੀਆਂ ਥੋੜ੍ਹੀਆਂ ਵਧੀਆ ਤਰ੍ਹਾਂ ਤੋਂ ਲਾਇਓ। ਬਾਕੀ ਵੀਰ ਨੰਬਰ ਆਪਣਾ ਉੱਤੇ ਹੈਗਾ ਹੀ ਆ, ਬਾਈ ਫੋਨ ਤੇ ਗੱਲ ਕਰ ਸਕਦਾ ਹੈ, ਜਦੋਂ ਮਰਜ਼ੀ ਕਰਿਓ ਵੀਰੇ, ਆਪਾਂ ਤੁਹਾਡੇ ਫੋਨ ਦੇ ਰਿਪਲਾਈ ਬਿਲਕੁਲ ਨਾਲ ਦੀ ਨਾਲ ਦਾਂਗੇ। ਤੇ ਅੱਜ ਤੁਹਾਨੂੰ ਦਿਖਾਉਣੇ ਕਬੂਤਰ ਵੀ। ਆ ਦਿਲਸ਼ਾਨ ਇੱਧਰ ਆ ਜਾ। ਆ ਆ ਕਬੂਤਰ ਦਿਲਸ਼ਾਨ ਆਪਣਾ ਆ ਗਿਆ ਨਾ ਬਾਜੀ ਛੁੱਟਿਆ ਹੋਇਆ ਕਬੂਤਰ ਆਪਣਾ। ਤਕਰੀਬਨ ਹੀ ਅੱਛਾ ਜਿੰਨੇ ਕਬੂਤਰ, ਇੱਕ ਉਹ ਡੱਬੀ ਕਬੂਤਰੀ ਛੱਡ ਕੇ, ਹੂੰ ਮੈਂ ਕਿਹਾ ਡੱਬੀ ਕਬੂਤਰੀ ਛੱਡ ਕੇ ਬਾਕੀ ਸਾਰੇ ਆਪਣੇ ਬਾਜੀ ਛੁੱਟੇ ਹੋਏ ਕਬੂਤਰ ਆ। ਆ ਰਹੇ ਇਹਨਾਂ ਦੇ ਬੱਚੇ ਆ, ਦੇਖੋ ਬੱਚੇ ਨੇ ਆ ਨਿੱਕੇ ਨਿੱਕੇ ਆ, ਵੇਖੋ ਬੱਚੇ ਲਾ ਕੇ ਕੱਢਣਾ, ਉਧਰ ਵੀ ਬੱਚੇ ਕੱਢੇ ਹੋਏ ਆ। ਆ ਰਹੇ ਜੀ। ਬਾਕੀ ਬਾਬਾ ਕਰੇ ਮਿਹਰ। ਆ ਰਹੇ ਲੱਗੇ ਹੋਏ ਆ ਹੁਣ। ਆ ਜਿਹੜੇ ਆ ਦੋ ਕਬੂਤਰ ਆ, ਆ ਜਿਹੜਾ ਇਹ ਬਾਈ ਵਕੀਲ ਵਾਲਿਆਂ ਦਾ ਲਾਲ ਚੀਨਾ, ਜਿਹੜਾ ਉਹਦੇ ਪਿੱਛੇ ਆ ਉਹ ਵੀ ਬਾਈ ਵਕੀਲ ਵਾਲਿਆਂ ਦਾ ਹੈ, ਠੀਕ ਆ ਜੀ। ਤੇ ਉਹ ਬਾਈ ਵਿਸਕੀ ਕੋਲੋਂ ਕਬੂਤਰੀ ਆਈ ਹੋਈ ਸੀ ਵੱਡੀ, ਬਾਈ ਡੀ ਸੀ ਬੇਗੀ ਘਰੋਂ। ਆ ਜਿਹੜੀ ਇਹ ਉਹਨਾਂ ਦੀ ਧੀ ਆ ਬਾਈ, ਇਹ ਆਪਾਂ ਬਾਈ ਵਿਸਕੀ ਵਿਸਕੀ ਦੇ ਘਰੋਂ ਕਬੂਤਰੀ ਨਿਕਲ ਗਈ ਆ ਤੇ ਆਪਾਂ ਬਾਈ ਨੂੰ ਵਿਸਕੀ ਨੂੰ ਵਾਪਸ ਭੇਜਣੀ ਆ। ਬਾਈ ਕਹਿੰਦਾ ਸੀ ਮੈਨੂੰ ਹੋ ਸਕਿਆ ਵੀ ਉਹ ਕਬੂਤਰੀ ਦੀ ਦੇ ਦਿਓ ਪੱਠੀ ਆਪਣੇ ਕੋਲ ਪਈ ਆ, ਚਲ ਆਪਾਂ ਬਾਈ ਨੂੰ ਦੇ ਦਾਂਗੇ। ਤੇ ਤੁਹਾਨੂੰ ਦੋ ਕਬੂਤਰਾਂ ਦਾ ਹੋਰ ਸ਼ੌਂਕ ਕਰਾਉਂਦੇ ਆਪਾਂ। ਆਹ ਦੇਖੋ ਜੀ ਕਬੂਤਰ, ਇਹ ਕਬੂਤਰ ਆ ਬਾਈ ਵਕੀਲ ਅਲੀ ਕਾਲੇ ਦਾ, ਉਸ ਬਾਈ ਦਾ ਕਬੂਤਰ ਆ। ਪਹਿਲਾਂ ਬਾਈ ਇਹ ਗੱਖੂ ਘਰੇ ਸੀਗਾ, ਹੁਣ ਗੱਖੂ ਬਾਈ ਘਰੇ ਇਹਨੇ ਬੱਚੇ ਬੁੱਚੇ ਕੱਢੇ ਆ ਤੇ ਹੁਣ ਇਹ ਆਪਣੇ ਕੋਲ ਆ। ਉਦਣ ਗਏ ਸੀ ਮੁੰਡੇ ਤਾਂ ਗੱਖੂ ਬਾਈ ਨੇ ਇਹਨਾਂ ਨੂੰ ਦੇਤਾ ਆਪਣੇ ਮੁੰਡਿਆਂ ਨੂੰ, ਚੀਮੇ ਹੁਣੀ ਗਏ ਸੀਗੇ ਜਿੱਦਣ ਦਵਾਈ ਲੈਣ। ਤੇ ਆਹ ਕਬੂਤਰੀ ਇਹਦੇ ਨਾਲ ਕਬੂਤਰੀ ਗੁਰਦੇਵ ਵਾਲਿਆਂ ਚੋਂ ਆ। ਆਹ ਦੇਖੋ ਕੱਚੀਆਂ ਪੀਲੀਆਂ ਅੱਖਾਂ ਦੀ ਆ ਕਬੂਤਰੀ, ਦੇਖੋ ਕਿੱਡੀ ਚੰਗੀ ਆ। ਆਹ ਲਓ, ਠੀਕ ਆ ਜੀ। ਆਹ ਰਹੀ ਇਹ ਜੋੜਾ, ਵੈਸੇ ਜੋੜਾ ਹੀ ਆਪਾਂ ਛੱਡਤਾ ਇੱਥੇ, ਆਹ ਜੋੜਾ ਛੱਡਿਆ ਹੋਇਆ ਹੁਣ। ਤੇ ਆਹ ਬਿੰਦਰ ਕੂਲੇ ਵਾਲਾ ਯਾਨੀ ਕਿ ਬੱਚਿਆਂ ਦਾ ਗਾਂਹ ਜੋੜਾ ਲਾਇਆ ਹੋਇਆ ਬਾਈ ਬਿੰਦਰ ਕੂਲੇ ਵਾਲੇ ਦੇ ਜਿਹੜੇ ਕਬੂਤਰ ਆਪਣੇ ਕੋਲ ਲਾਲ, ਇਹ ਉਹਨਾਂ ਦੇ ਆ। ਇੱਕ ਜੋੜਾ ਲੈ ਗਿਆ ਆਪਣੇ ਕੋਲ ਗਿੱਲ ਬਾਈ ਗੂੜੇ ਲਾਲ ਦਾ, ਕੋਟ ਸੁੱਖੀ ਵਾਲਾ ਬਾਈ ਆਪਣਾ ਭਰਾ, ਠੀਕ ਆ ਜੀ। ਤੇ ਇੱਕ ਲੈ ਗਿਆ ਆਪਣੇ ਕੋਲ ਜੱਸੂ, ਆਪਣਾ ਬਾਈ ਵਕੀਲ ਦਾ ਚੇਲਾ ਹੈ, ਆਪਾਂ ਉਹਨੂੰ ਇੱਕ ਗੂੜਾ ਯਾਨੀ ਕਿ ਰੱਤਿਆਂ ਦਾ ਜੋੜਾ ਦਿੱਤਾ ਹੋਇਆ। ਬਾਕੀ ਤੁਹਾਨੂੰ ਹੋਰ ਸ਼ੌਂਕ ਕਰਾਉਂਦੇ ਆ ਬਾਈ। ਆ ਜਾਓ। ਲਓ ਬਾਈ, ਉਹਨੇ ਸੱਜਣੋ ਤੁਹਾਨੂੰ ਦੂਜੇ ਕਬੂਤਰ ਆਪਣੇ। ਆ ਜਾ ਅੰਦਰ ਆ ਜਾ ਪੂਰੇ, ਅੰਦਰ ਆ ਜਾ, ਵੱਡੇ ਕਬੂਤਰ। ਲਓ ਜੀ, ਆਹ ਜੋੜਾ ਦਿਖਾ ਦੇ ਉੱਪਰ। ਆਹ ਆਹ ਜਿਹੜਾ ਵਕੀਲ ਘਰੋਂ ਬਈ ਆਇਆ ਹੋਇਆ ਆਹ ਕਬੂਤਰ ਅਲੀ ਕਾਲੇ ਤੋਂ। ਇਹ ਕਬੂਤਰ ਹੈਗਾ ਬਾਈ ਆਪਣੇ ਬਣਸੇ ਦਾ, ਬਣਸੇ ਬਾਈ ਕਣੀਆਂ ਵਾਲੇ ਦੇ, ਉਹਦੇ ਕਬੂਤਰਾਂ ਦਾ ਬੱਠਾ ਏ। ਆਹ ਬਾਈ ਜਿਹੜੀ ਆਹ ਚਿੱਟੀਆਂ ਅੱਖਾਂ ਦਾ ਏ, ਠੀਕ ਆ ਬਾਈ। ਆਹ ਕਬੂਤਰ ਇਹ ਯਾਦ ਵਾਲਾ ਕਬੂਤਰ ਆ ਬਾਈ, ਵੱਡੀ ਨੌਂਦਰ ਵਾਲੇ ਦਾ ਪੁੱਤ। ਤੇ ਉਹ ਵੱਡੀ ਨੌਂਦਰ ਵਾਲਾ ਕਬੂਤਰ ਉਹ ਆਪਾਂ ਦਿੱਤਾ ਸੀ ਗੋਰੇ ਨੂੰ ਬਾਈ, ਗੋਰਾ ਭਾਗੂ ਵਾਲਾ ਲੈ ਗਿਆ, ਉੱਤੋਂ ਨਿਕਲ ਨਿਕਲ ਗਿਆ ਸੀ ਘਰੋਂ। ਜਿਹੜਾ ਦੂਜਾ ਕਬੂਤਰ ਆ ਇਹ ਹੱਬਾ ਕਬੂਤਰ ਆ ਬਾਈ, ਇਹ ਵੀ ਬੁੱਢਾ ਬਹੁਤ ਕਬੂਤਰ ਆ, ਇਹ ਵੀ ਵਕੀਲ ਦਾ ਹੀ ਆ ਬਾਈ ਦਾ। ਨਾਲ ਆ ਲਾਲ ਚੀਨੀ ਕਬੂਤਰੀ ਆ ਰਹੀ ਖੱਟੀਆਂ ਅੱਖਾਂ ਦੀ, ਆਹ ਖੱਟੀਆਂ ਅੱਖਾਂ ਦੀ ਕਬੂਤਰੀ ਆ। ਇਹ ਗੁਰਦੇਵ ਵਾਲਿਆਂ ਚੋਂ ਕਬੂਤਰੀ ਇਸ ਬੁੱਢੇ ਕਬੂਤਰ ਨਾਲ ਲੱਗੀ, ਆਂਡੇ ਧਰੇ ਹੋਏ ਆ ਬਈ ਇਹਨੇ ਵੀ। ਤੇ ਉਹ ਗੁੱਠ 'ਚ ਜਿਹੜਾ ਕਬੂਤਰ ਆ ਉਹ ਗੁੱਠ 'ਚ ਬੈਠਾ ਥੱਲੇ, ਜਮਾਂ ਗੁੱਠ 'ਚ ਆ ਬਈ। ਇਹ ਕਬੂਤਰ ਬਾਈ ਆਪਣਾ ਹੈਗਾ ਵਾ ਬਾਈ ਦੇ ਘਰੋਂ ਆਇਆ ਹੋਇਆ, ਬਾਈ ਦਾ ਅੰਡੇ ਲਿਓ ਤੇ ਛੱਡੇ ਹੋਏ ਆ ਬਈ। ਦੇਖਦੇ ਆ ਹੁਣ ਆਂਡੇ ਲਾਏ ਹੋਏ ਆ ਤੇ ਲਾਉਂਦੇ ਆ ਤੁਹਾਨੂੰ ਦਰਸ਼ਨ। ਕੀ ਹਾਲ ਨੇ ਸੱਜਣੋ, ਤੁਹਾਨੂੰ ਮਿਲਾਉਂਦੇ ਆ ਆਪਣੇ ਨਾਲ ਇੱਕ ਹੋਰ ਫੌਜੀ ਨਾਲ। ਮੁੰਡਾ ਆਪਣਾ ਅਬੇ ਪਿੰਡ ਭੜੋਲੇ ਵਾਲੀ ਤੋਂ ਆਇਆ ਹੋਇਆ ਅੱਜ ਸਵੇਰ ਦਾ, ਇਹ ਵੀ ਕਬੂਤਰਾਂ ਦੇ ਸ਼ੌਂਕ 'ਚ ਆ। ਹੁਣ ਇਹਨੇ ਕਬੂਤਰ ਪਾਇਆ ਇੱਕ, ਔਰ ਦਿੱਤਾ ਪਾਣੀ ਪੂਣੀ ਦਿਖਾ ਵੀ ਮੁੰਡਿਆ। ਆ ਵੇਖ ਲਓ ਜੀ, ਚਾਹ ਬਾਈ ਦੇ ਆ ਕਬੂਤਰ ਪਾਇਆ ਹੈ, ਇਹਨੂੰ ਹੁਣ ਪਾਣੀ ਪੂਣੀ ਦਿੱਤਾ ਹੈ ਤੇ ਵੇਖਦੇ ਆ ਹੁਣ। ਹੋਰ ਠੀਕ ਆ ਬਾਈ ਸਾਰਿਆਂ ਦੇ ਬਦਾਮ ਬਦੂਮ ਦੇ ਕੇ ਬਾਕੀਆਂ ਨੂੰ ਤਵੇਲੇ ਆ। ਕੀਮਾ ਸਾਡਾ ਗਿਆ ਡੱਬ ਵਾਲੀ ਤੇ ਅਮਨਾ ਗਿਆ ਹੋਇਆ ਪਿੰਡ। ਤੇ ਹੋਰ ਬਾਕੀ ਵੇਖ ਲਓ ਬਈ, ਖੁੱਡਿਆਂ 'ਚ ਕਬੂਤਰ ਆ, ਵਿਖਾ ਦੇ ਵੀ ਮੁੰਡਿਆਂ ਨੂੰ। ਉਹ ਵਿਖਾਤੇ ਆ, ਵਿਖਾਤੇ ਹੈ, ਵਿਖਾਤੇ ਆ ਪਰਲੇ ਪਰਲੇ ਵਿਖਾਤੇ ਆ ਜਾ, ਤੈਨੂੰ ਅੱਜ ਪਰਲੇ ਕਬੂਤਰ ਵਿਖਾਈਏ ਫਿਰ। ਲਓ ਵੀ ਸੱਜਣੋ, ਅੱਜ ਤੁਹਾਨੂੰ ਆਪਾਂ ਦਿਖਾਉਂਦੇ ਆ ਆਪਣੇ ਥੋੜੇ ਜਿਹੇ ਰਹਿ ਗਏ ਆ ਪਰਸਰ ਹੋਣ ਵਾਲੇ ਜਾਨਵਰ, ਕਰਾਉਂਦੇ ਆ ਸ਼ੌਂਕ ਤੁਹਾਨੂੰ। ਲਓ ਜੀ, ਆ ਕਰੋ ਆਪਣੇ ਕਬੂਤਰਾਂ ਦਾ ਸ਼ੌਂਕ। ਆ ਬਾਈ ਬਿੰਦਰ ਵਾਲੇ, ਬਾਈ ਵਕੀਲ ਵਾਲੇ, ਦੇਖੋ ਇਹ ਚ ਹੈਗੇ ਆ ਬਿੰਦਰ ਵਾਲੇ, ਵਕੀਲ ਵਾਲੇ, ਤੇ ਆ ਹੈਗਾ ਗਿੱਲ ਕੋਟਸਕੀ ਵਾਲਾ ਡੱਬਾ ਜਿਹਾ, ਐਂ ਚੋਂ ਬਾਹਲਾ ਬੰਦ ਉੱਡਦਾ ਬਈ ਕਬੂਤਰ ਯਾਰ। ਓ ਮਾਈ ਗੋਡ, ਨਾ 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 ਨਾ, ਆ ਜਿਹੜਾ ਭੁੜਕਦਾ ਬਾਈ, ਆ ਜਿਹੜਾ ਇਹ ਆ ਜੰਟੇ ਵਾਲੇ ਦਾ, ਇਹ ਜੰਟੇ ਵਾਲੇ ਦਾ ਹੀ ਤਾਂ ਬੜਾ ਭੁੜਕ ਭੁੜਕ ਕਰਦਾ ਹੈ। ਆਹ ਕਬੂਤਰ ਵਿਖਾ ਮੁੰਡਿਆ, ਆਹ ਗੋਠੇ ਚ ਜਿਹੜਾ, ਹਾਂ ਆ ਜਿਹੜਾ। ਲਓ ਬਾਈ, ਆਹ ਕਬੂਤਰ ਵੇਖੋ, ਆ ਹੈਗਾ ਬਾਈ ਵਾਲਿਆਂ ਦਾ, ਵਕੀਲ ਵਾਲਿਆਂ ਦਾ, ਖੱਟੀਆਂ ਅੱਖਾਂ ਵਾਲਿਆਂ ਦਾ। ਇੱਕ ਆ ਥੱਲੇ ਵਾਲੇ ਦੇ ਦਰਸ਼ਨ ਕਰਾ, ਲਾਲ ਧੌਣ ਵਾਲੇ ਦੇ ਐਸ ਦੇ। ਹੂੰ ਆ ਹੈਗਾ ਬਾਈ ਬਿੰਦਰ ਵਾਲਿਆਂ ਦਾ ਜਿਹਦੇ। ਬਾਕੀ ਦੇਖਦੇ ਆ, ਉਹ ਆਪਣਾ ਬਾਜੀ ਜਿੱਤਿਆ ਹੋਇਆ ਪਿਛਲੇ ਸੀਜ਼ਨ ਆ, ਜਿੰਦਾ ਕੰਧ ਲਾਲ ਕੀਤਾ, ਜ਼ੂਮ ਕਰਕੇ ਦਿਖਾ ਦੇ ਜੀ। ਠੀਕ ਆ ਜੀ। ਲਓ ਜੀ, ਆ ਆਪਣੇ ਹੈਗੀਆਂ ਕਬੂਤਰੀਆਂ, ਕਰੋ ਦਰਸ਼ਨ ਇਹਨਾਂ ਦੇ ਵੀ। ਠੀਕ ਆ ਜੀ। ਇਹ ਜਿਹੜੀਆਂ ਤਕਰੀਬਨ ਕੋਈ ਇੱਕ ਇੱਕ ਕੰਨੀ ਮਾੜੀ ਮੋਟੀ ਰਹਿੰਦੀ ਆ ਅਜੇ, ਤੇ ਬਾਕੀ ਇਹ ਨਿਕਲ ਪੈਣਗੀਆਂ ਹੋਰ ਦਸ ਦਿਨਾਂ ਤੱਕ। ਇਹ ਸਾਰੀਆਂ ਇਹ ਵੀ ਛੱਡਣ ਵਾਲੀਆਂ ਨੇ, ਗਿੱਜੀਆਂ ਹੋਈਆਂ ਆਪਣੀਆਂ, ਗਜਾ ਕੇ ਬੰਦ ਕੀਤੀਆਂ ਹੋਈਆਂ ਸਾਰੀਆਂ। ਆਹ ਦੇਖ ਲਓ ਵੀਰ। ਬਾਕੀ ਸਾਰੇ ਭਰਾ ਜਿਹੜੇ ਵੇਖਣ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ ਤੇ ਸ਼ੇਅਰ ਵੀ ਕਰਿਓ ਤੇ ਲਾਈਕ ਤੇ ਕਮੈਂਟ ਵੀ ਕਰਿਓ। ਠੀਕ ਆ ਜੀ। ਤੁਸੀਂ ਇੰਨਾ ਹੌਸਲਾ ਦਿੰਦੇ ਹੋ ਤੇ ਫੇਰ ਹੀ ਵੀਡੀਓ ਬਣਦੀ ਹੈ ਵੀਰ, ਫੇਰ ਹੀ ਜੀ ਕਰਦਾ ਬਣਾਉਣ ਨੂੰ।